ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਹਾਰਦਿਕ ਸਵਾਗਤ ਤੁਹਾਡਾ ਸਾਡੀ ਅੱਜ ਦੀ ਵੀਡੀਓ 'ਚ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਮਹਲ। ਅੱਜ ਆਪਾਂ ਵੀਡੀਓ 'ਚ ਗੱਲ ਕਰਨ ਲੱਗੇ ਹਾਂ ਤੁਹਾਡੇ ਗੱਲ ਪਿਆਜ਼ ਬਾਰੇ। ਪਿਆਜ਼ ਵਿੱਚ ਜਿਹਦੇ ਕਰ ਜੇਕਰ ਆਪਣੇ ਨਦੀਨ ਹੋਇਆ ਚੌੜੇ ਪੱਤੇ ਵਾਲੇ, ਤਾਂ ਉਹਦੇ ਵਾਸਤੇ ਕਿਸਾਨ ਵੀਰੋ ਅੱਜ ਆਪਾਂ ਤੁਹਾਡੇ ਗੱਲ ਦਵਾਈ ਦੀ ਗੱਲ ਕਰਨ ਲੱਗੇ ਹਾਂ। ਅਤੇ ਇਹ ਖੇਤ ਵਿੱਚ ਮੈਂ ਟਰਾਇਲ ਵੀ ਲਾਉਣ ਲੱਗਿਆ ਦਵਾਈ ਦਾ। ਮੈਂ ਇਹ ਦਵਾਈ ਲੱਗਿਆ ਖੇਤ ਵਿੱਚ ਕਰਨ ਆਪਣੇ 'ਚ। ਇਹਦਾ ਆਪਾਂ ਨੇ ਮੰਨ ਕੇ ਚੱਲੋ ਵੀ ਕਿੱਲੇ ਦਾ ਆਪਾਂ ਨੇ ਸੌ ਲੀਟਰ ਪਾਣੀ ਲਾਉਣਾ ਹੈ, ਤਾਂ ਆਪਾਂ ਡੇਢ ਸੌ ਐਮ ਐਲ ਦਵਾਈ ਵਰਤਣੀ ਹੈ ਕਿੱਲੇ 'ਚ। ਡੇਢ ਸੌ ਐਮ ਐਲ ਦਵਾਈ ਬਹੁਤ ਹੈ ਕਿੱਲੇ ਵਾਸਤੇ। ਇਹ ਇਹਦਾ ਰਿਜ਼ਲਟ ਬਹੁਤ ਵਧੀਆ ਚੌੜੇ ਪੱਤੇ ਵਾਲਿਆਂ ਪਰ, ਹੋਰ ਨਦੀਨਾਂ ਪਰ ਘੱਟ ਆ, ਚੌੜੇ ਪੱਤੇ ਵਾਲੇ ਪਰ ਵਧੀਆ। ਇਹ ਸਪੈਸ਼ਲ ਪਿਆਜ਼ ਵਾਸਤੇ ਹੀ ਆ ਰੈਕਮੈਂਡ ਕੀਤੀ ਜਾਂਦੀ। ਆਪਾਂ ਇਹਦਾ ਸੌ ਲੀਟਰ ਪਾਣੀ ਲਾਵਾਂਗੇ, ਪੰਜ ਪੰਪ ਕਿੱਲੇ ਦੇ, ਉਹਦੇ 'ਚ ਆਪਾਂ ਡੇਢ ਸੌ ਐਮ ਐਲ ਦਵਾਈ ਪਾਵਾਂਗੇ। ਯਾਨੀ ਕਿ ਜੇ ਆਪਾਂ ਵੀਹ ਲੀਟਰ ਵਾਲਾ ਪੰਪ ਲਾਉਂਦੇ ਆ ਤਾਂ ਉਹਦੇ ਵਿੱਚ ਆਪਾਂ ਨੇ ਤੀਹ ਐਮ ਐਲ ਦਵਾਈ ਹੋ ਗਈ ਆਪਣੀ ਇਹ। ਉਹ ਹਿਸਾਬ ਕੇ ਡੋਜ਼ ਪਾ ਕੇ ਆਪਾਂ ਕਰਨੀ ਆ। ਹੁਣ ਆਪਾਂ ਇਹ ਖੇਤ ਵਿੱਚ ਲੱਗੇ ਆ ਕਰਨ, ਦੇਖਦੇ ਆ ਰਿਜ਼ਲਟ ਇਹਦਾ। ਅੱਗੇ ਵੀ ਅਸੀਂ ਕੀਤੀ ਆ, ਰਿਜ਼ਲਟ ਬਹੁਤ ਵਧੀਆ ਹੁੰਦਾ ਚੌੜੇ ਪੱਤੇ ਵਾਲੇ ਨੂੰ। ਹੋਰ ਕੱਖਾਂ ਨੂੰ ਤਾਂ ਇੰਨਾ ਕੰਟਰੋਲ ਨਹੀਂ ਕਰਦੀ, ਪਰ ਚੌੜੇ ਪੱਤੇ ਵਾਲੇ ਨੂੰ ਬਹੁਤ ਵਧੀਆ ਕੰਟਰੋਲ ਕਰਦੀ ਆ ਇਹ। ਬਾਕੀ ਖੇਤ ਵਿੱਚ ਨਮੀ ਪੂਰੀ ਹੋਣੀ ਚਾਹੀਦੀ ਹੈ ਗਿੱਲ, ਤਾਂ ਕਿ ਇਹਦਾ ਰਿਜ਼ਲਟ ਆਪਾਂ ਨੂੰ ਵਧੀਆ ਮਿਲ ਸਕੇ। ਜੇ ਪ੍ਰੋਪਰ ਗਿੱਲ ਆ, ਫਿਰ ਉਹ ਤੋਂ ਬਾਅਦ ਆਪਾਂ ਨੇ ਇਹ ਸਪਰੇਅ ਕਰਨੀ ਆ। ਇਹਦਾ ਫਿਰ ਫਿਰ ਰਿਜ਼ਲਟ ਬਹੁਤ ਵਧੀਆ ਮਿਲਦਾ। ਪੰਜ ਸੱਤ ਦਿਨ ਬਾਅਦ ਕੱਖ ਤੁਹਾਨੂੰ ਦਿਖੂਗਾ ਵੀ ਮੁਰਝਾਉਣ ਜਿਹਾ ਲੱਗ ਗਿਆ, ਡਾਊਨ ਹੋਣ ਲੱਗ ਗਿਆ। ਉਹ ਤੋਂ ਬਾਅਦ ਫਿਰ ਆਪਾਂ ਇਹਦੀ ਗੜਾਈ ਕਰ ਸਕਦੇ ਆ। ਕਰਨੇ ਤਾਂ ਆਪਾਂ ਹੁਣ ਵੀ ਇਹਦੀ ਗੜਾਈ ਕਰ ਸਕਦੇ ਤੇ, ਪਰ ਫਿਰ ਆਏ ਆ ਵੀ ਕੱਖ ਥੋੜਾ ਜਿਹਾ ਜ਼ਿਆਦਾ ਹੋਇਆ ਵਾ, ਉਹਦੇ ਗੱਲ ਫਿਰ ਇਹਨੇ ਕੱਖ ਨੇ ਦੁਬਾਰਾ ਲੱਗਣ ਦੀ ਆਸ ਰਹਿ ਜਾਣੀ। ਜੇ ਇੱਕ ਵਾਰੀ ਸਪਰੇਅ ਮਾਰ ਦਈਏ, ਫਿਰ ਸਪਰੇਅ ਗੱਲ ਆਏ ਆ ਵੀ ਕੱਖ ਸਾਰਾ ਪ੍ਰੋਪਰ ਮਰ ਜਾਊਗਾ। ਉਹ ਤੋਂ ਬਾਅਦ ਫਿਰ ਆਪਾਂ ਇਹ ਦਵਾਈ ਕਰਾਂਗੇ। ਚਲੋ ਬਾਕੀ ਤੁਸੀਂ ਵੀ ਦੱਸਿਓ ਵੀ ਜੇ ਕਿਸੇ ਕਿਸਾਨ ਵੀਰ ਨੇ ਦਵਾਈ ਕੀਤੀ ਹੋਵੇ ਵੀ ਇਹਦਾ ਰਿਜ਼ਲਟ ਕਿੱਦਾਂ ਹੈ। ਮੈਂ ਵੀ ਪਿਛਲੇ ਸਾਲ ਕੀਤੀ ਸੀ, ਰਿਜ਼ਲਟ ਵਧੀਆ ਸੀ। ਇਸ ਵਾਰ ਵੀ ਅਸੀਂ ਕਰ ਰਹੇ ਹਾਂ। ਇਹ ਸੌ ਐਮ ਐਲ ਆ, ਚਲੋ ਵੱਜ ਜਾਣੀ ਆਪਾਂ ਨੇ ਸਿਰਫ ਇੱਕ ਵਿੱਘੇ ਵਿੱਚ ਇਹ ਤੀਹ ਚਾਲੀ ਐਮ ਐਲ ਲਾਉਣੀ ਆ। ਬਾਕੀ ਤੁਸੀਂ ਵੀ ਕਿਸਾਨ ਵੀਰੋ ਜ਼ਰੂਰ ਦੱਸਿਓ ਵੀ ਇਹ ਦਵਾਈ ਦਾ ਰਿਜ਼ਲਟ ਕਿੱਦਾਂ ਹੈ ਪਿਆਜ਼ਾਂ ਵਿੱਚ ਜਿਹੜੇ ਕਿਸਾਨ ਵੀਰ ਕਰਦੇ ਆ। ਜਿਹੜੇ ਕਿਸਾਨ ਵੀਰ ਹੋਰ ਦਵਾਈ ਵੀ ਕਰਦੇ ਉਹ ਵੀ ਜ਼ਰੂਰ ਦੱਸਿਓ। ਵੀਡੀਓ ਦੇਖਣ ਲਈ ਬਹੁਤ ਧੰਨਵਾਦ।